ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ, ਗੁਰ ਕਾ ਸ਼ਬਦ ਸਹਿਜ ਵਿਚਾਰ। ਗੁਰ ਕਾ ਸ਼ਬਦ ਸਹਿਜ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹਿ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹਿ, ਅਸੰਖ ਪਾਪੀ ਪਾਪ ਕਰ ਜਾਹਿ, ਅਸੰਖ ਕੂੜਿਆਰ ਕੂੜੇ ਫਿਰਾਹਿ, ਅਸੰਖ ਮਲੇਛ ਮਲ ਭਖ ਖਾਹਿ, ਅਸੰਖ ਨਿੰਦਕ ਸਿਰ ਕਰੈ ਭਾਰ। ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਵਾਹਿਗੁਰੂ ਜੋ ਆਪਾਂ ਗੁਰਬਾਣੀ ਸੰਥਿਆ ਦੀ ਜਮਾਤ ਅੱਜ ਦੀ ਲਾ ਰਹੇ ਹਾਂ, ਇਹਦੇ ਵਿੱਚ ਜੋ ਪੌੜੀ ਆਪਾਂ ਹੁਣ ਪੜ੍ਹੀ ਆ, ਅਠਾਰ੍ਹਵੀਂ ਪੌੜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਮੁਖ ਤੋਂ ਉਚਾਰਿਤ ਜਪ ਬਾਣੀ ਦੀ ਇਹ ਪੌੜੀ ਹੈ, ਅਠਾਰ੍ਹਵੀਂ ਪੌੜੀ। ਤੇ ਇਸ ਪੌੜੀ ਦਾ ਜਿਹੜਾ ਪਾਠ ਆ, ਇਹ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਵਿੱਤਰ ਅੰਕ ਨੰਬਰ ਚਾਰ ਦੇ ਉੱਤੇ ਸੁਭਾਇਮਾਨ ਹੈ। ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿੰਨੀ ਕੁ ਸੋਝੀ ਗੁਰੂ ਪਾਤਸ਼ਾਹ ਨੇ ਬਖਸ਼ੀ ਹੈ, ਉਸ ਹਿਸਾਬ ਨਾਲ ਆਪਾਂ ਇਹਦਾ ਉਚਾਰਨ ਕੀਤਾ ਆ, ਪਾਠ ਕੀਤਾ ਆ। ਭੁੱਲਾਂ ਚੁੱਕਾਂ ਗੁਰੂ ਸਾਹਿਬ ਆਪ ਹੀ ਜਾਣਦੇ ਆ, ਆਪ ਹੀ ਬਖਸ਼ਦੇ ਆ, ਆਪ ਹੀ ਅੱਗੋਂ ਅੱਗੋਂ ਸਮਝਾਉਂਦੇ ਆ। ਆਓ ਆਪਾਂ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਲੈ ਕੇ ਇਸ ਪੌੜੀ ਦੇ ਉਚਾਰਨ ਦਾ ਦੁਬਾਰਾ ਉਚਾਰਨ ਦੇਖੀਏ, ਕਿੱਥੇ ਕਿੱਥੇ ਕੀ ਕੀ ਉਚਾਰਨ ਦਾ ਕੀ ਧਿਆਨ ਰੱਖਣਾ ਆ, ਤੇ ਜੇ ਕਿਤੇ ਆਮ ਤੌਰ ਤੇ ਗਲਤ ਉਚਾਰਨ ਜਾਂ ਵਿਸ਼ਰਾਮ ਗਲਤ ਲਾਇਆ ਜਾਂਦਾ ਤੇ ਉਹਨੂੰ ਵੀ ਆਪਾਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਨਾਲ ਨਾਲ ਇਹਦੇ ਅੱਖਰੀ ਅਰਥ ਤੇ ਲੋੜ ਅਨੁਸਾਰ ਜਿੱਥੇ ਕੁ ਲੋੜ ਹੈਗੀ ਓਨੇ ਕੁ ਭਾਵ ਅਰਥ ਆਪਾਂ ਇਸ ਪੌੜੀ ਦੇ ਕਰਾਂਗੇ। ਇਸ ਤੋਂ ਪਹਿਲਾਂ ਦੋ ਪੌੜੀਆਂ ਇਸੇ ਵਿਸ਼ੇ ਵਾਲੀਆਂ ਆਪਾਂ ਕਰ ਚੁੱਕੇ ਹਾਂ, ਜਿਹਦੇ 'ਚ ਪਹਿਲੀ 'ਚ ਗੁਰੂ ਪਾਤਸ਼ਾਹ ਜੀ ਨੇ ਪੰਚ ਜਨ ਗੁਰਸਿੱਖ ਜਿਹੜੇ ਬਹੁਤ ਸੋਝੀ ਵਾਲੇ ਆ, ਹਰ ਇੱਕ ਚੀਜ਼ ਦਾ ਪਤਾ, ਉਹਨਾਂ ਦੀ ਵਡਿਆਈ ਕੀਤੀ ਹੈ ਤੇ ਨਾਲ ਦੱਸਿਆ ਹੈ ਕਿ ਇੱਦਾਂ ਦਾ ਜੀਵਨ ਹੋਣਾ ਚਾਹੀਦਾ। ਅਗਲੀ ਜਿਹੜੀ ਸਤਾਰਵੀਂ ਪੌੜੀ ਆਪਾਂ ਕੀਤੀ, ਉਹਦੇ ਵਿੱਚ ਗੁਰੂ ਪਾਤਸ਼ਾਹ ਨੇ ਇਹ ਦੱਸਿਆ ਕਿ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਤੋਂ ਸਲਾਮਤ ਆ, ਹਮੇਸ਼ਾ ਹੀ ਰਹਿਣ ਵਾਲਾ ਆ, ਉਹਦੀ ਵਡਿਆਈ ਕੀਤੀ ਨਹੀਂ ਜਾ ਸਕਦੀ। ਜੋ ਉਹਨੂੰ ਚੰਗਾ ਲੱਗਦਾ ਉਹਦੇ ਭਾਣੇ 'ਚ ਹੀ ਰਹਿਣਾ ਫੱਬਦਾ ਆ ਇੱਕ ਜੀਵ ਨੂੰ। ਤੇ ਪਰ ਲੋਕ ਉਹਨੂੰ ਖੁਸ਼ ਕਰਨ ਦੀ ਵੱਖ-ਵੱਖ ਤਰੀਕਿਆਂ ਦੇ ਨਾਲ ਕੋਸ਼ਿਸ਼ ਕਰਦੇ ਆ, ਪੂਜਾ ਪਾਠ ਧਰਮ ਆਪੋ ਆਪਣੇ ਤਰੀਕੇ ਨਾਲ ਕਮਾਉਂਦੇ ਆ। ਸੋ ਉਹ ਵਿਚਾਰ ਆਪਾਂ ਸਤਾਰਵੀਂ ਪੌੜੀ ਦੇ ਵਿੱਚ ਕੀਤੀ ਸੀਗੀ। ਜਿਹੜੀ ਇਹ ਪੌੜੀ ਦਾ ਪਾਠ ਆਪਾਂ ਹੁਣ ਕੀਤਾ ਆ, ਇਹਦੇ ਵਿੱਚ ਅਠਾਰਵੀਂ ਪੌੜੀ 'ਚ ਗੁਰੂ ਪਾਤਸ਼ਾਹ ਜੀ ਨੇ ਜ਼ਿਆਦਾਤਰ ਜਿਹੜੇ ਵਿਕਾਰੀ ਲੋਕ ਆ, ਜਿਹੜੇ ਬਿਲਕੁਲ ਹੀ ਤਮੋਗੁਣੀ ਬਿਰਤੀ ਦੇ ਮਾਲਕ ਆ, ਤਮੋਗੁਣੀ ਆ, ਬਿਲਕੁਲ ਹੀ ਕ੍ਰਿਮੀਨਲ ਟਾਈਪ ਦੇ ਲੋਕ ਆ, ਤੇ ਬਿਲਕੁਲ ਹੀ ਕੋਈ ਮਤਲਬ ਕਿਸੇ ਤਰ੍ਹਾਂ ਈਵਨ ਕਰਮਕਾਂਡ ਦੇ ਰੂਪ ਦੇ ਵਿੱਚ ਵੀ ਧਰਮ ਦੀ ਕਮਾਈ ਨਹੀਂ ਕੋਈ ਕਰਦੇ। ਇੱਕ ਤਾਂ ਹੁੰਦਾ ਕਿ ਅਸਲੀ ਧਰਮ ਨਾਮ ਜਪਣਾ, ਭਗਤੀ ਕਰਨੀ, ਚਰਨ ਧੂੜ ਲੈਣੀ, ਸੰਗਤ ਕਰਨੀ, ਪਰ ਜਿਹੜੀ ਪਿਛਲੀ ਪੌੜੀ 'ਚ ਲੋਕ ਕਰਮਕਾਂਡ ਕਰਦੇ ਸੀਗੇ, ਉਹ ਭਾਵੇਂ ਕਿ ਉਹ ਕਿਸੇ ਪ੍ਰਾਪਤੀ ਦਾ ਸਾਧਨ ਨਹੀਂ ਆ, ਪਰ ਉਹ ਆਪਣੇ ਮਨੋਂ ਸਤੋਗੁਣੀ ਬਿਰਤੀ ਵਾਲੇ ਲੋਕ ਆ ਤੇ ਉਸ ਤਰ੍ਹਾਂ ਕਰ ਰਹੇ ਆ। ਪਰ ਜਿਹੜਾ ਇਹ ਜਿਹੜੀ ਪੌੜੀ ਹੁਣ ਆਪਾਂ ਪੜ੍ਹਨ ਲੱਗੇ, ਇਹਦੇ 'ਚ ਬਿਲਕੁਲ ਹੀ ਤਾਮਸੀ ਬਿਰਤੀ ਵਾਲੇ ਜਿਹੜੇ ਲੋਕ ਆ ਉਹਨਾਂ ਦੀ ਗੱਲ ਗੁਰੂ ਪਾਤਸ਼ਾਹ ਨੇ ਕੀਤੀ, ਜਿਨ੍ਹਾਂ ਦੇ ਧਰਮ ਕੋਈ ਕਰਮਕਾਂਡ ਦੇ ਰੂਪ ਦੇ ਵਿੱਚ ਵੀ ਨੇੜੇ ਤੇੜੇ ਨਹੀਂ ਹੈਗਾ, ਤੇ ਉਹ ਬਸ ਦਿਨ ਰਾਤ ਜ਼ਿੰਦਗੀ ਐਂ ਹੀ ਲੰਘ ਜਾਂਦੀ ਉਹਨਾਂ ਦੇ ਵਿਕਾਰਾਂ ਦੇ ਵਿੱਚ ਹੀ, ਤੇ ਬਿਲਕੁਲ ਖਚਤ ਹੋਏ ਰਹਿੰਦੇ ਆ। ਤੇ ਕ੍ਰਿਮੀਨਲ ਟਾਈਪ ਦੇ ਲੋਕ ਆ ਇਹ, ਜਿਹਨੂੰ ਆਪਾਂ ਕਹਿ ਦਿੰਦੇ ਆ ਜਿਹੜੇ ਕ੍ਰਾਈਮ ਕਰਨ ਵਾਲੇ, ਪੰਜਾਬੀ ਦਾ ਮੈਨੂੰ ਸ਼ਬਦ ਨਹੀਂ ਸਮਝ ਆ ਰਿਹਾ, ਹੱਤਿਆਵਾਂ ਕਰਨ ਵਾਲੇ ਤੇ ਹੋਰ ਹੋਰ ਜਿਹੜੇ ਇਸ ਤਰ੍ਹਾਂ ਕਰਨ ਵਾਲੇ। ਸੋ ਉਹਨਾਂ ਦੀ ਗੱਲ ਇਸ ਪੌੜੀ ਦੇ ਵਿੱਚ ਕੀਤੀ ਗਈ ਆ। ਤੇ ਪੈਦਾ ਵਾਹਿਗੁਰੂ ਨੇ, ਪ੍ਰਮਾਤਮਾ ਨੇ ਕੀਤੇ, ਪਰ ਉਹਨਾਂ ਦੇ ਕਰਮ ਏਡੇ ਭੈੜੇ ਆ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਪੰਜਾਹ, ਸੱਠ, ਸੱਤਰ, ਅੱਸੀ ਸਾਲ ਜਿੰਨੀ ਦਿੱਤੀ, ਉਹ ਸਾਰਾ ਏਦਾਂ ਹੀ ਕਰਦਿਆਂ ਲੰਘ ਜਾਂਦੀ ਆ। ਸਮਗਲਿੰਗ ਕਰਦੇ ਆ, ਕੋਈ ਚੋਰੀਆਂ ਡਕੈਤੀਆਂ, ਕੋਈ ਕਿਸੇ ਦਾ ਹੱਕ ਖਾਣ ਵਾਲੇ ਤੇ ਧੱਕੇਸ਼ਾਹੀਆਂ ਤੇ ਮਾਰਨ ਕੁੱਟਣ ਤੇ ਹੋਰ ਹਰ ਤਰ੍ਹਾਂ ਦਾ ਕ੍ਰਾਈਮ ਕਰਨ ਵਾਲੇ ਲੋਕ ਆ। ਉਹਨਾਂ ਦੀ ਮੋਟੇ ਤੌਰ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਇਸ ਪੌੜੀ ਵਿੱਚ ਗੱਲ ਕੀਤੀ ਹੈ, ਅਪਰਾਧੀ ਲੋਕ, ਅਪਰਾਧੀ ਬਿਰਤੀ ਦੇ। ਵਾਹਿਗੁਰੂ। ਸੋ ਆਪਾਂ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਹੁਣ ਇੱਕ ਇੱਕ ਤੁਕ ਦਾ ਉਚਾਰਨ ਤੇ ਅੱਖਰੀ ਅਰਥ ਦੇਖਦੇ ਹਾਂ। ਲੋੜ ਅਨੁਸਾਰ ਮੈਂ ਇੰਟਰੋਡਕਸ਼ਨ ਇਹਦੀ ਦਿੱਤੀ ਹੈ ਪੌੜੀ ਦੀ।
ਅਸੰਖ ਮੂਰਖ ਅੰਧ ਘੋਰ। ਧਿਆਨ ਰੱਖਣਾ ਵਾਹਿਗੁਰੂ, ਜਿਹੜੇ ਕੇਸਰੀ ਰੰਗ ਦੇ ਵਿਸ਼ਰਾਮ ਆ, ਇੱਥੇ ਰੁਕਣਾ ਹੈ ਤੇ ਉੱਥੋਂ ਤੁਕ ਦਾ ਪਿਛਲਾ ਹਿੱਸਾ ਵੱਖਰਾ ਰੱਖ ਕੇ, ਤੇ ਅਰਥ ਤਾਂ ਇੱਕ ਦੂਜੇ ਨਾਲ ਜੋੜ ਕੇ ਹੀ ਕਰਨੇ ਹੁੰਦੇ ਆ, ਪਰ ਉੱਥੇ ਵਿਸ਼ਰਾਮ ਲਾਉਣਾ ਜ਼ਰੂਰੀ ਹੁੰਦਾ। ਅਸੰਖ ਦਾ ਭਾਵ ਹੈ ਅਣਗਿਣਤ। ਇਸ ਤੁਕ ਦੇ ਵਿੱਚ ਉਚਾਰਨ ਦਾ ਕੋਈ ਖਾਸ ਨਹੀਂ ਧਿਆਨ ਰੱਖਣ ਦੀ ਲੋੜ, ਪਰ ਇਹਦੇ 'ਚ ਅਹ ਤਿੰਨ ਸ਼ਬਦਾਂ ਦਾ ਉਚਾਰਨ ਫਿਰ ਵੀ ਆਮ ਤੌਰ ਤੇ ਗਲਤ ਹੋ ਸਕਦਾ ਆ। ਕਈ ਗੁਰਸਿੱਖ ਜਿਹੜੇ ਖਾਸ ਤੌਰ ਤੇ ਹਿੰਦੀ ਜ਼ਿਆਦਾ ਪੜ੍ਹੇ ਆ, ਉਹ ਮੂਰਖ ਦਾ ਉਚਾਰਨ ਕਰਦੇ ਮੂਰਖ, ਮੂਰਖ। ਇਹ ਹਿੰਦੀ ਦੇ ਵਿੱਚ ਵਾਹਿਗੁਰੂ ਮੂਰਖ ਕਿਹਾ ਜਾਂਦਾ, ਕਿਉਂਕਿ ਉੱਥੇ ਰਾਰਾ ਘਟਾ ਕੇ ਬੋਲਿਆ ਜਾਂਦਾ। ਪਰ ਆਪਾਂ ਜਦੋਂ ਪੰਜਾਬੀ ਵਿੱਚ ਖਾਸ ਤੌਰ ਤੇ ਜਦੋਂ ਬਾਣੀ ਪੜ੍ਹਦੇ ਆ, ਇਹਦੇ ਵਿੱਚ ਰਾਰਾ ਪੂਰਾ ਪਾਇਆ ਹੁੰਦਾ ਗੁਰੂ ਪਾਤਸ਼ਾਹ ਨੇ। ਇਸ ਕਰਕੇ ਇਹਦਾ ਉਚਾਰਨ ਮੂਰਖ ਨਹੀਂ ਕਰਨਾ, ਇਹਦਾ ਉਚਾਰਨ ਕਰਨਾ ਮੂਰਖ, ਮੂਰਖ, ਮੂਰਖ। ਪੂਰਾ ਉਚਾਰਨ, ਸਾਰੇ ਦੇ ਸਾਰੇ ਅੱਖਰ, ਪੂਰੀ ਮਾਤਰਾ ਜਿਹੜੀ ਲੱਗੀ ਹੋਈ ਆ, ਦਰੌਂਕੜ ਲੱਗਿਆ ਆ, ਹਰ ਇੱਕ ਚੀਜ਼ ਦਾ ਪੂਰੇ ਦਾ ਪੂਰਾ ਹੀ ਚਾਰ ਮਾਤਰਾਵਾਂ ਇਹਦੇ ਚ ਉਚਾਰਨ ਕਰਨੀਆਂ ਹੀ ਕਰਨੀਆਂ ਹੈ, ਘਟਾਉਣਾ ਨਹੀਂ ਕਿਸੇ ਨੂੰ ਵੀ। ਅੱਗੇ ਹੈਗਾ ਅੰਧ ਘੋਰ। ਇਹ ਸਮੱਸਿਆ ਨਵੀਂ ਜਨਰੇਸ਼ਨ ਜਿਹੜੀ ਉਹਨੂੰ ਆ ਰਹੀ ਹੈ ਕਿ ਜਿਹੜੇ ਹਲੰਤ ਨਹੀਂ ਜਿਨ੍ਹਾਂ ਨੂੰ ਸਿੱਖਣ ਦਾ ਮੌਕਾ ਮਿਲਿਆ ਜਾਂ ਮਿਲ ਵੀ ਨਹੀਂ ਰਿਹਾ, ਸਕੂਲਾਂ ਵਿੱਚ ਵੀ ਉਹ ਹੁਣ ਮਾਸਟਰ ਜਿਹੜੇ ਪੜ੍ਹਾਉਂਦੇ ਜਾਂ ਉਹਨਾਂ ਕੋਲੋਂ ਵੀ ਧੱਦਾ ਘੱਗਾ ਝੱਜਾ ਨਹੀਂ ਬੋਲੇ ਜਾਂਦੇ। ਇਹਦੇ 'ਚ ਹੁਣ ਧੱਦਾ ਪਿਛਲੇ ਪਾਸੇ ਆ ਰਿਹਾ, ਘੱਗਾ ਮੂਹਰਲੇ ਪਾਸੇ ਆ ਰਿਹਾ। ਸੋ ਜੇ ਕਿਸੇ ਨੂੰ ਹਲੰਤ ਨਹੀਂ ਬੋਲਣਾ, ਉਹ ਅੰਧ ਕੋਰ ਕਹੂਗਾ। ਘੋਰ ਨੂੰ ਬੱਚੇ ਨੂੰ ਤੁਸੀਂ ਕਿਸੇ ਕੈਨੇਡਾ ਵਾਲੇ ਨਿਆਣਿਆਂ ਨੂੰ ਬੁਲਾ ਕੇ ਦੇਖ ਲਓ, ਕੋਰ ਕਹਿਣਗੇ, ਅੰਧ ਕੋਰ। ਤੇ ਉਹ ਅੰਧ ਕੋਰ ਇਹਦਾ ਗਲਤ ਉਚਾਰਨ ਹੋਊਗਾ। ਉਹਦੇ ਵਾਸਤੇ ਆਪਾਂ ਨੂੰ ਚਾਹੇ ਵੱਡੇ ਆ ਚਾਹੇ ਬੱਚੇ ਆ, ਹਲੰਤ ਪੂਰਾ ਊੜਾ ਐੜਾ ਜਿਹੜਾ ਆ ਵਧੀਆ ਤਰੀਕੇ ਨਾਲ ਸਿੱਖਣਾ ਪਊਗਾ, ਕਿਉਂਕਿ ਬਾਣੀ ਪੜ੍ਹਨ 'ਚ ਜਿਹੜੀ ਸਭ ਤੋਂ ਪਹਿਲੀ ਗਲਤੀ ਕੀਤੀ ਜਾਂਦੀ ਆ ਉਹ ਊੜੇ ਐੜੇ ਦੀ ਆ। ਦੂਜੀ ਗਲਤੀ ਜਿਹੜੀ ਆ ਉਹ ਮਾਤਰਾਵਾਂ ਦੀ, ਤੀਜੀ ਗਲਤੀ ਆ ਗੁਰਬਾਣੀ ਵਿਆਕਰਣ ਦਾ ਨਾ ਜਾਣਨਾ। ਉਹਦਾ ਕਰਕੇ ਵੀ ਬਾਣੀ ਗਲਤ ਪੜ੍ਹੀ ਜਾਂਦੀ ਆ ਤੇ ਮਨ ਦੇ ਹਿਸਾਬ ਨਾਲ ਵਿਚਾਰੀ ਜਾਂਦੀ ਆ, ਗੁਰੂ ਸਾਹਿਬ ਦੇ ਹਿਸਾਬ ਨਾਲ ਨਹੀਂ ਵਿਚਾਰੀ ਜਾਂਦੀ। ਇਸ ਕਰਕੇ ਇਹਦਾ ਸ਼ੁੱਧ ਉਚਾਰਨ ਹੈਗਾ ਅੰਧ ਘੋਰ। ਸੋ ਜੇ ਇਹਨੂੰ ਕੋਈ ਅੰਧ ਕੋਰ ਕਹੂਗਾ ਤਾਂ ਵੀ ਉਚਾਰਨ ਗਲਤ ਹੋ ਜਾਊਗਾ। ਅਸੰਖ ਦਾ ਭਾਵ ਹੈ ਅਣਗਿਣਤ। ਮੂਰਖ, ਮੂਰਖ ਲੋਕ ਆਪਾਂ ਜਾਣਦੇ ਹਾਂ, ਮੂਰਖ ਸ਼ਬਦ ਅੱਜ ਵੀ ਵਰਤਿਆ ਜਾਂਦਾ ਹੈ। ਅੰਧ ਘੋਰ, ਅੰਧ ਦਾ ਭਾਵ ਹੈ ਅੰਨੇ, ਭਾਵ ਕਿ ਇਹਦੇ ਭਾਵ ਅਰਥ ਹੈਗੇ ਅਗਿਆਨੀ। ਘੋਰ ਦਾ ਭਾਵ ਬਹੁਤ ਜ਼ਿਆਦਾ, ਘੋਰ ਅਗਿਆਨੀ। ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਸ੍ਰਿਸ਼ਟੀ ਦੇ ਵਿੱਚ ਅਣਗਿਣਤ ਹੀ ਲੋਕ ਜਿਹੜੇ ਆ ਮੂਰਖ ਆ। ਮੂਰਖ ਦੇ ਕਈ ਅਰਥ ਲੋਕੀ ਕਰਦੇ ਆ, ਕਈ ਇਹਦਾ ਅਰਥ ਕਰਦੇ ਮੂੰਹ ਰੱਖ, ਉਹ ਵੀ ਗਲਤ ਅਰਥ ਆ ਕਿ ਮੂੰਹ ਰੱਖਣ ਵਾਲੇ। ਮੂੰਹ ਕਿਹਦੇ ਤੋਂ ਰੱਖਣਾ ਆ, ਮੈਨੂੰ ਤਾਂ ਇਹ ਨਹੀਂ ਸਮਝ ਆਈ। ਹੁਣ ਗੁਰੂ ਪਾਤਸ਼ਾਹ ਜੀ ਨੇ ਰਾਵਣ ਨੂੰ ਮੂਰਖ ਕਿਹਾ ਆ ਬਾਣੀ ਚ, ਉਹ ਕਿਹਦੇ ਤੋਂ ਮੂੰਹ ਰੱਖ ਰਿਹਾ ਸੀ? ਕਿਸੇ ਤੋਂ ਵੀ ਮੂੰਹ ਰੱਖ ਰਿਹਾ। ਸੋ ਐਵੇਂ ਬਿਨਾਂ ਮਤਲਬ ਤੋਂ ਹੀ ਸ਼ਬਦ ਦੇ ਆਪਣੇ ਅਰਥ ਬਣਾ ਲੈਣੇ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਬਾਣੀ ਨੂੰ ਮੁੱਖ ਰੱਖਣਾ ਚਾਹੀਦਾ। ਸੋ ਮੂਰਖ ਦਾ ਸਿੱਧਾ ਸਿੱਧਾ ਅਰਥ ਹੈ ਮੂਰਖ, ਬਸ, ਜਿਹਨੂੰ ਸੋਝੀ ਨਹੀਂ ਹੈਗੀ, ਕਿਸੇ ਗੱਲ ਦੀ ਸੋਝੀ ਨਹੀਂ ਹੈਗੀ। ਸੋ ਇਹ ਬਹੁ ਵਚਨ ਆ, ਅਣਗਿਣਤ ਹੀ ਮੂਰਖ ਹਨ।
ਅੰਧ ਘੋਰ ਘੋਰ ਅਗਿਆਨੀ ਹਨ। ਇਸ ਸ੍ਰਿਸ਼ਟੀ ਦੇ ਵਿੱਚ, ਅਕਾਲ ਪੁਰਖ ਦੀ ਬਣਾਈ ਇਸ ਸ੍ਰਿਸ਼ਟੀ ਦੇ ਵਿੱਚ ਅਣਗਿਣਤ ਹੀ ਮਨੁੱਖ ਜਿਹੜੇ ਆ ਮੂਰਖ ਹਨ ਅਤੇ ਘੋਰ ਅੰਨ੍ਹੇ ਹਨ, ਆਤਮਿਕ ਤੌਰ ਤੇ ਅੰਨ੍ਹੇ, ਘੋਰ ਅਗਿਆਨੀ ਹਨ। ਅਸੰਖ ਚੋਰ ਹਰਾਮਖੋਰ। ਸੋ ਆਪਾਂ ਇਹਨੂੰ ਹਰਾਮਖੋਰ ਆਮ ਤੌਰ ਤੇ ਕਹਿ ਦਿੰਦੇ ਹਾਂ, ਉਹ ਵੀ ਦੋਹਰਾ ਹਲੰਤ ਲਾਉਣਾ ਜਿਹੜਾ ਆ ਕੋਈ ਏਡੀ ਉਹ ਵਧੀਆ ਚੀਜ਼ ਨਹੀਂ ਹੈਗੀ। ਸੋ ਇਹਨੂੰ ਬੜੇ ਆਰਾਮ ਨਾਲ ਆਪਾਂ ਹਰਾਮਖੋਰ ਕਹਿ ਸਕਦੇ ਹਾਂ। ਜਿਵੇਂ ਦੁਆਬੇ ਦੇ ਵਿੱਚ ਤੇ ਮਾਲਵੇ ਦੇ ਵਿੱਚ ਇਹ ਹਰਾਮਖੋਰ ਹੀ ਕਿਹਾ ਜਾਂਦਾ। ਸੋ ਉਹ ਸ਼ੁੱਧ ਉਚਾਰਨ ਹੈ ਇਹਦਾ। ਅਸੰਖ ਚੋਰ ਹਰਾਮਖੋਰ। ਸੋ ਇਹਦੇ ਵਿੱਚ ਉਚਾਰਨ ਦਾ ਬਸ ਇੱਕ ਹੀ ਆਪਾਂ ਦੱਸ ਦਿੱਤਾ ਹੈ, ਬਾਕੀ ਠੀਕ ਆ। ਚੋਰ ਅਸੰਖ ਇਦਾਂ ਹੀ ਕਰਦੇ ਸਾਰੇ, ਉਚਾਰਨ ਦੀ ਗਲਤੀ ਇਹਦੇ ਚ ਨਹੀਂ ਕੀਤੀ ਜਾਂਦੀ। ਤੇ ਇੱਕ ਹੋਰ ਚੀਜ਼ ਅੱਗੇ ਜਾ ਕੇ ਵੈਸੇ ਮੈਂ ਚੱਲ ਦੱਸ ਦੂੰਗਾ। ਤੇ ਹੁਣ ਇਸ ਤੁਕ ਦਾ ਆਪਾਂ ਅਰਥ ਕਰਦੇ ਹਾਂ। ਅਸੰਖ ਦਾ ਭਾਵ ਹੈ ਅਣਗਿਣਤ। ਅਣਗਿਣਤ ਹੀ ਜਿਹੜੇ ਮਨੁੱਖ ਆ ਇਸ ਸੰਸਾਰ ਦੇ ਵਿੱਚ ਚੋਰ ਆ। ਚੋਰ ਆ ਭਾਵ ਕਿ ਜਿਹੜੇ ਲੋਕਾਂ ਦੂਜਿਆਂ ਦਾ ਧਨ ਚੁਰਾਉਂਦੇ ਆ ਜਾਂ ਕਿਸੇ ਵੀ ਤਰੀਕੇ ਨਾਲ ਚੁਰਾਉਂਦੇ ਆ। ਅੱਜ ਕੱਲ੍ਹ ਚੋਰੀਆਂ ਕਰਨ ਦੇ ਬੜੇ ਤਰੀਕੇ ਬਣ ਗਏ। ਔਨਲਾਈਨ ਹੀ ਉਹ ਬੰਦੇ ਦੀ ਆਇਡੈਂਟੀਟੀ ਚੋਰੀ ਕਰਕੇ ਉੱਥੇ ਹੀ ਉਹਦੇ ਬੈਂਕ ਚੋਂ ਜਾਂ ਉਹਦੇ ਨਾਂ ਤੇ ਕ੍ਰੈਡਿਟ ਲਾਈਨ ਖੋਲ੍ਹ ਕੇ ਉੱਥੋਂ ਪੈਸੇ ਚੱਕ ਲੈਂਦੇ, ਹੁਣ ਤਾਰੀ ਜਾ ਤੂੰ ਕਿਸ਼ਤਾਂ। ਇੱਦਾਂ ਚੋਰੀਆਂ ਦਾ ਕਰਨ ਦਾ ਬਹੁਤ ਤਰੀਕਾ ਆ। ਤੋ ਚੋਰੀ ਕਰਨੀ ਜਾਂ ਕਿਸੇ ਦਾ ਹੱਕ ਜਿਹੜਾ ਲੈਣਾ, ਇਹਨੂੰ ਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਅਹ ਬਹੁਤ ਹੀ ਮਤਲਬ ਮਾੜਾ ਕਿਹਾ ਆ ਕੰਮ। ਬੰਦੇ ਨੂੰ ਅਕਲ ਹੀ ਅਕਲ ਹੀ ਨਹੀਂ ਹੈਗੀ ਕਿ ਮਤਲਬ ਦੂਜੇ ਦਾ ਧਨ ਆ ਜਾਂ ਕੋਈ ਚੀਜ਼ ਆ ਤੇ ਮੈਂ ਚੋਰੀ ਕਰ ਰਿਹਾ ਆ। ਅਹ ਭਗਤ ਕਬੀਰ ਜੀ ਨੇ ਆਪਣੀ ਇੱਕ ਬਾਣੀ ਦੇ ਇੱਕ ਸ਼ਲੋਕ ਵਿੱਚ ਕਿਹਾ ਆ, ਬਾਣੀ ਭਗਤ ਕਬੀਰ ਜੀ ਦੀ ਬਾਣੀ 'ਚ, ਕਿ ਰਾਤ ਨੂੰ ਕਹਿੰਦੇ ਇਹੋ ਜਿਹੇ ਕਾਲੇ ਦਿਲਾਂ ਵਾਲੇ ਲੋਕ ਜਿਹੜੇ ਉੱਠ ਕੇ ਤੁਰ ਪੈਂਦੇ ਆ ਰੱਸੇ ਲੈ ਕੇ, ਤੇ ਬਸ ਇਹ ਇਹ ਸਮਝ ਲਓ ਰੱਬ ਵੱਲੋਂ ਮਾਰੇ ਹੋਏ ਬੰਦੇ ਆ। ਕਬੀਰ ਰਾਤੀ ਕਾਰੀਆਂ ਕਾਰੇ ਊਬੈ ਜੰਤ ਊਬੈ, ਸ਼ਾਇਦ ਮੈਨੂੰ ਹੁਣ ਮੇਰੇ ਸਾਹਮਣੇ ਨਹੀਂ ਉਹ ਤੁਕ, ਲੈ ਫਾਹੇ ਉੱਠ ਧਾਵਦੇ ਜੋ ਜਾਣ ਸੋ ਜਾਣ ਮਾਰੇ ਭਗਵੰਤ। ਹੋ ਸਕਦਾ ਮੈਂ ਸ਼ੁੱਧ ਨਾ ਉਚਾਰਨ ਵਾਹਿਗੁਰੂ ਕਰ ਰਿਹਾ ਹੋਵਾਂ ਸ਼ਲੋਕ ਦਾ। ਸੋ ਉੱਥੇ ਗੁਰੂ ਸਾਹਿਬ ਨੇ ਕਿਹਾ ਆ ਭਗਤ ਜੀ ਨੇ ਕਿ ਉਹ ਰੱਬ ਨੇ ਮਾਰੇ ਹੋਏ ਆ ਬੰਦੇ ਜਿਹੜੇ ਰਾਤ ਨੂੰ ਚੋਰੀਆਂ ਕਰਨ ਲਈ ਉੱਠ ਕੇ ਤੁਰ ਪੈਂਦੇ ਆ, ਕਾਲੇ ਦਿਲ ਵਾਲੇ ਬੰਦੇ। ਉਹਨਾਂ ਦੀ ਗੱਲ ਕੀਤੀ ਹੈ, ਕਿਸੇ ਦੀਆਂ ਚੀਜ਼ਾਂ ਚੋਰੀ ਕਰ ਲੈਣੀਆਂ ਕਿਸੇ ਵੀ ਤਰੀਕੇ ਨਾਲ, ਅਣਗਿਣਤ ਹੀ ਹਨ। ਹਰਾਮਖੋਰ, ਹਰਾਮਖੋਰ ਦਾ ਭਾਵ ਹੈ ਦੂਜੇ ਦਾ ਹੱਕ ਖਾਣ ਵਾਲੇ। ਤੇ ਅਣਗਿਣਤ ਹੀ ਲੋਕ ਇੱਥੇ ਅਸੰਖ ਨੂੰ ਦੇਹਲੀ ਦੀਪਕ ਵਰਤਾਂਗੇ। ਤੇ ਪਹਿਲੀ ਤੁਕ ਚ ਵੀ ਦੇਹਲੀ ਦੀਪਕ ਵਰਤਿਆ, ਮੂਰਖ ਤੇ ਵਰਤਿਆ, ਉਸ ਤੋਂ ਬਾਅਦ ਅੰਧ ਘੋਰ ਤੇ ਵੱਖਰਾ ਵਰਤਿਆ। ਸੋ ਇੱਥੇ ਵੀ ਅਣਗਿਣਤ ਹੀ ਲੋਕ ਜਿਹੜੇ ਆ, ਮਨੁੱਖ ਜਿਹੜੇ ਆ ਚੋਰ ਹਨ। ਅਣਗਿਣਤ ਹੀ ਲੋਕ ਦੂਜੇ ਦਾ ਹੱਕ ਖਾਣ ਵਾਲੇ ਆ, ਹਰਾਮਖੋਰ ਆ। ਹਰਾਮ ਭਾਵ ਆ ਬੇਗਾਨਾ ਹੱਕ, ਉਹਨੂੰ ਖਾਣ ਵਾਲੇ ਆ।
ਅਗਲੀ ਤੁਕ ਵਿੱਚ ਵਿਸ਼ਰਾਮ ਆਮ ਤੌਰ ਤੇ ਗਲਤ ਲੱਗਦਾ ਆ, ਉੱਥੇ ਧਿਆਨ ਰੱਖਣਾ ਕਿ ਅਮਰ ਤੇ ਵਿਸ਼ਰਾਮ ਨਹੀਂ ਲੱਗਣਾ, ਅਸੰਖ ਤੇ ਲੱਗਣਾ ਆ। ਆਪਾਂ ਪੜ੍ਹਦੇ ਹਾਂ ਆਮ ਤੌਰ ਤੇ ਅਸੰਖ ਅਮਰ ਕਰ ਜਾਹੇ ਜੋਰ, ਤੇ ਧਿਆਨ ਰੱਖਣਾ ਕਿ ਇਹ ਵਿਸ਼ਰਾਮ ਸਹੀ ਨਹੀਂ ਹੈਗਾ। ਸੋ ਇਸ ਤੁਕ ਦੇ ਵਿੱਚ ਵਿਸ਼ਰਾਮ ਜਿਹੜਾ ਅਸੰਖ ਤੇ ਲੱਗਣਾ ਹੈ। ਅਸੰਖ ਅਮਰ ਕਰ ਜਾਹੇ ਜੋਰ, ਪਹਿਲੀ ਗੱਲ ਤਾਂ ਵਿਸ਼ਰਾਮ ਬਾਰੇ ਦੱਸਦਾ, ਦੂਜਾ ਇਹਦੇ ਵਿੱਚ ਕੀ ਆ ਕਿ ਜਾਹੇ ਕਿਰਿਆ ਆਪਾਂ ਕੀਤੀ ਆ ਹਾਹੇ ਸਿਹਾਰੀ ਅੰਤ ਵਾਲੀ ਅਨਪੁਰਖ ਬਹੁਵਚਨ ਦੀ ਮਾਤਰਾ ਪਲੱਸ ਹਾਹੇ ਸਿਹਾਰੀ ਅੰਤ। ਜਦੋਂ ਮਾਤਰਾ ਹਾਹੇ ਸਿਹਾਰੀ ਅੰਤ ਤੋਂ ਪਹਿਲੇ ਅੱਖਰ ਨੂੰ ਮਾਤਰਾ ਲੱਗੀ ਹੋਵੇ ਤੇ ਆਪਾਂ ਹਾਹੇ ਸਿਹਾਰੀ ਦੇ ਉੱਤੇ ਹੀ ਬਿੰਦੀ ਲਾ ਕੇ ਉਚਾਰਨ ਕਰਨਾ ਹੈ। ਜੇ ਮਾਤਰਾ ਨਾ ਲੱਗੀ ਹੋਵੇ, ਜਿੱਦਾਂ ਥੱਲੜੇ ਪਾਸੇ ਕਰ ਆ ਰਿਹਾ ਆ, ਤੇ ਤਿੰਨ ਅੱਖਰਾਂ ਦਾ ਸ਼ਬਦ ਹੋਊਗਾ ਹਮੇਸ਼ਾ ਹੀ ਉਹ ਘੱਟੋ ਘੱਟ, ਤੇ ਉੱਥੇ ਆਪਾਂ ਦੁਲਾਵਾਂ ਬਿੰਦੀ ਪਹਿਲੇ ਅੱਖਰ ਨੂੰ ਲਾ ਕੇ ਬੋਲਦੇ ਹਾਂ। ਪਰ ਜਿੱਥੇ ਪਹਿਲੇ ਅੱਖਰ ਨੂੰ ਮਾਤਰਾ ਲੱਗੀ ਹੋਈ ਆ, ਜਿੱਦਾਂ ਜੱਜੇ ਨੂੰ ਕੰਨਾ ਲੱਗਿਆ ਹੋਇਆ ਜਾਂ ਦੋ ਹੀ ਅੱਖਰਾਂ ਦਾ ਸ਼ਬਦ ਆ, ਤਾਂ ਇੱਥੇ ਆਪਾਂ ਹਾਹੇ ਸਿਹਾਰੀ ਤੇ ਬਿੰਦੀ ਲਾ ਕੇ ਬੋਲਣੀ ਹੈ। ਸੇ ਦਾ ਆਮ ਤੌਰ ਤੇ ਗਲਤ ਉਚਾਰਨ ਜਾਹੇ ਜਾਂ ਜਾਏ ਜਾਂ ਇੱਦਾਂ ਦਾ ਕਰ ਲਿਆ ਜਾਂਦਾ, ਜਿਹੜਾ ਕਿ ਬਾਣੀ ਸਮਝ ਨਹੀਂ ਆ ਸਕਦੀ ਜੇ ਕੋਈ ਇੱਦਾਂ ਦਾ ਉਚਾਰਨ ਕਰੇਗਾ। ਇਸ ਕਰਕੇ ਇਸ ਸ਼ਬਦ ਦਾ ਉਚਾਰਨ ਦਾ ਧਿਆਨ ਰੱਖਣਾ ਆ। ਜ਼ੋਰ ਸ਼ਬਦ ਜਿਹੜਾ ਆ ਪੈਰ ਬਿੰਦੀ ਨਾਲ ਵੀ ਪ੍ਰਚਲਿਤ ਆ, ਪਰ ਜਿਹੜੇ ਆਮ ਤੌਰ ਤੇ ਪੈਰ ਬਿੰਦੀ ਤੋਂ ਬਗੈਰ ਵੀ ਠੀਕ ਠਾਕ ਚੱਲ ਜਾਂਦੇ, ਉਹਨਾਂ ਤੇ ਆਪਾਂ ਬਹੁਤਾ ਨਹੀਂ ਕਰੀਦਾ, ਪ੍ਰੈਸ਼ਰ ਪਾਈਦਾ। ਸੋ ਇਸ ਸ਼ਬਦ ਦਾ ਜਿਹੜਾ ਚੌਥਾ ਸ਼ਬਦ ਆ ਇਸ ਤੁਕ ਦਾ, ਇਹਦਾ ਉਚਾਰਨ ਦਾ ਧਿਆਨ ਰੱਖਣਾ ਇਹਦੇ ਕਿ ਇੱਥੇ ਹਾਹੇ ਸਿਹਾਰੀ ਤੇ ਬਿੰਦੀ ਲਾ ਕੇ ਨੱਕ ਚੋਂ ਆਵਾਜ਼ ਕੱਢਣੀ ਆ। ਜਾਹੇ ਜਾਂਦੇ ਹਨ, ਜਾਹੇ ਜਾਂਦੇ ਹਨ। ਅਮਰ ਦਾ ਭਾਵ ਹੈ ਹੁਕਮ, ਕਰ ਕਰਕੇ ਕਿਰਿਆ ਵਿਸ਼ੇਸ਼ਣ ਆ। ਜਾਹੇ ਜਾਂਦੇ ਹਨ, ਜ਼ੋਰ ਦਾ ਭਾਵ ਹੈ ਜ਼ੋਰ ਨਾਲ। ਅਣਗਿਣਤ ਹੀ ਲੋਕ ਹਨ ਜਿਹੜੇ, ਹੁਣ ਜ਼ੋਰ ਨੂੰ ਮੋਹਰੇ ਲੈ ਆਵਾਂਗੇ, ਪਹਿਲਾਂ ਕਿਰਿਆ ਵਿਸ਼ੇਸ਼ਣ ਜ਼ੋਰ ਨਾਲ, ਅਹ, ਕਿਰਿਆ ਵਿਸ਼ੇਸ਼ਣ ਨਹੀਂ, ਜ਼ੋਰ ਨਾਲ, ਹਾਂ ਇਹ ਸੰਬੰਧਕ ਤੇ ਨਾਮ ਹੈ, ਨਾਮ ਪਲੱਸ ਸੰਬੰਧਕ। ਜ਼ੋਰ ਨਾਲ ਹੁਕਮ ਕਰਕੇ ਚਲੇ ਜਾਂਦੇ ਹਨ, ਜਾਂਦੇ ਹਨ ਦੇ ਨਾਲ ਚਲੇ ਲਾਉਣਾ ਪਊਗਾ ਕੋਲੋਂ। ਅਣਗਿਣਤ ਹੀ ਲੋਕ ਹਨ ਜਿਹੜੇ ਜ਼ੋਰ ਨਾਲ ਹੁਕਮ ਚਲਾ ਕੇ, ਕਰ ਜਾਹੇ, ਕਰ ਦੇ ਅਰਥ ਚਲਾ ਕੇ ਲਵਾਂਗੇ, ਉਹਦਾ ਕਰਕੇ ਲਵਾਂਗੇ, ਪਰ ਭਾਵ ਅਰਥਾਂ ਚ ਚਲਾ ਕੇ ਲੈ ਲਾਂਗੇ। ਅਣ ਮੈਂ ਦੇਖੋ ਪਹਿਲਾਂ ਅੱਖਰੀ ਅਰਥ ਕਰਦਾ, ਫਿਰ ਭਾਵ ਅਰਥ ਕਰਾਂਗੇ। ਅਣਗਿਣਤ ਲੋਕ ਹਨ ਜਿਹੜੇ ਜ਼ੋਰ ਨਾਲ ਹੁਕਮ ਕਰਕੇ ਜਾਂਦੇ ਹਨ। ਭਾਵ ਅਰਥ ਕਰਾਂਗੇ, ਅਣਗਿਣਤ ਹੀ ਲੋਕ ਹਨ ਜਿਹੜੇ ਜ਼ੋਰ ਦੇ ਨਾਲ, ਜ਼ੋਰ ਨਾਲ ਹੁਕਮ ਚਲਾ ਕੇ ਇਸ ਸੰਸਾਰ ਤੋਂ ਚਲੇ ਜਾਂਦੇ ਹਨ। ਮਰਦੇ ਤਾਂ ਹੈਗੇ ਹੀ ਆ, ਰਾਜ ਕਰ ਲਿਆ ਤੇ ਫਿਰ ਕੀ ਹੋਇਆ, ਜਾਣਾ ਤਾਂ ਹੈਗਾ ਹੀ ਇੱਕ ਦਿਨ। ਇਹ ਇਸ ਤੁਕ ਦੇ ਵਿੱਚ ਰਾਜ ਕਰਨ ਵਾਲੇ ਤੇ ਪਰ ਧੱਕਾ ਕਰਨ ਵਾਲੇ, ਜਿਨ੍ਹਾਂ ਨੇ ਕਦੀ ਨਿਆਂ ਨਾਲ ਰਾਜ ਨਹੀਂ ਕੀਤਾ, ਉਹਨਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਆ। ਇਹ ਵੀ ਤਾਮਸੀ ਬਿਰਤੀ ਦੇ ਹੀ ਲੋਕ ਆ, ਅੱਜ ਵੀ ਹੈਗੇ ਆ ਤੇ ਪਹਿਲਾਂ ਵੀ ਸੀਗੇ।
ਅਸੰਖ ਗਲ ਵੱਢ ਹੱਤਿਆ ਕਮਾਹੇ। ਸੋ ਇਸ ਤੁਕ ਦੇ ਵਿੱਚ ਉਚਾਰਨ ਦਾ ਧਿਆਨ ਰੱਖਣਾ ਹੈ ਕਿ ਗਲ ਵੱਢ, ਗਲ ਨਹੀਂ ਕਹਿਣਾ, ਗਲ ਕਹਿਣਾ, ਇੱਥੇ ਲੱਲੇ ਪੈਰ ਬਿੰਦੀ ਲਾ ਕੇ ਬੋਲਣਾ ਪਊਗਾ। ਤੇ ਇਹ ਸ਼ਬਦ ਨਾਲ ਜੁੜਿਆ ਆ ਕਿਉਂਕਿ ਇਹ ਇਕੱਠਾ ਦੋ ਚੀਜ਼ਾਂ ਨੂੰ ਜੋੜ ਕੇ ਬਣ ਗਿਆ, ਇਸ ਕਰਕੇ। ਤੇ ਵੱਢ ਵਵੇ ਤੇ ਅੱਧਕ ਲਾ ਕੇ ਬੋਲਣਾ, ਵੱਢ ਨਹੀਂ ਕਹਿਣਾ, ਨਾਲੇ ਵੱਢ। ਉਚਾਰਨ ਡੱਡੇ ਵਰਗਾ ਹੀ ਹੋ ਜਾਣਾ ਢੱਡੇ ਦਾ, ਪਰ ਹਲੰਤ ਲੱਗ ਜਾਣਾ ਹੈ ਵਾਵੇ ਤੇ। ਗਲ ਵੱਢ ਇਹ ਵਿਸ਼ੇਸ਼ਣ ਆ, ਕਿਰਿਆਵਾਚੀ ਵਿਸ਼ੇਸ਼ਣ, ਕਿਰਿਆ ਤੋਂ ਬਣਿਆ ਹੋਇਆ ਵਿਸ਼ੇਸ਼ਣ। ਕਿਰਿਆ ਕਿਹੜੀ ਆ? ਗਲ ਵੱਢਣ ਦੀ ਕਿਰਿਆ। ਗਲ ਨਾਮ ਆ, ਵੱਢਣਾ ਕਿਰਿਆ ਆ, ਇਹਨਾਂ ਨੂੰ ਮਿਲ ਕੇ ਇੱਕ ਸ਼ਬਦ ਬਣ ਗਿਆ ਗਲ ਵੱਢ। ਗਲ ਵੱਢ ਦਾ ਭਾਵ ਆ ਗਲ ਵੱਢਣ ਵਾਲੇ, ਲੋਕਾਂ ਦਾ ਗਲ ਵੱਢਣ ਵਾਲੇ। ਹੱਤਿਆ ਸ਼ਬਦ ਜਿਹੜਾ ਇੱਥੇ ਹਾਹੇ ਤੇ ਅੱਧਕ ਲਾ ਕੇ ਬੋਲਾਂਗੇ। ਕਮਾਹੇ ਫਿਰ ਕਿਰਿਆ ਬਹੁਵਚਨ ਦੀ ਆ ਰਹੀ ਆ, ਹਾਹੇ ਸਿਹਾਰੀ ਅੰਤ ਵਾਲੀ ਮਾਤਰਾ ਪਲੱਸ ਹਾਹੇ ਸਿਹਾਰੀ, ਇਹਦੇ ਤੇ ਵੀ ਹਾਹੇ ਸਿਹਾਰੀ ਤੇ ਬਿੰਦੀ ਲਾ ਕੇ ਬੋਲਾਂਗੇ। ਅਣਗਿਣਤ ਹੀ ਗਲ ਵੱਢਣ ਵਾਲੇ ਹਨ ਜਿਹੜੇ ਕੀ ਕਰਦੇ ਆ? ਹੱਤਿਆ ਕਮਾਹੇ, ਹੱਤਿਆ ਕਮਾਉਂਦੇ ਆ। ਇੱਥੇ ਆਪਾਂ ਹੱਤਿਆ ਨੂੰ ਭਾਵੇਂ ਆਪਾਂ ਬਹੁਵਚਨ ਲੈ ਲਈਏ। ਵਾਹਿਗੁਰੂ ਵਾਹਿਗੁਰੂ। ਉਹਦਾ ਇੱਕ ਵਚਨ ਹੀ ਆ ਤੇ ਇਹਨੂੰ ਆਪਾਂ ਹੱਤਿਆਵਾਂ ਲੈ ਸਕਦੇ ਹਾਂ, ਵੈਸੇ ਹੱਤਿਆਵਾਂ ਕਵਾਂਗੇ ਆਪਾਂ, ਬਹੁਵਚਨ ਲਵਾਂਗੇ। ਅਣਗਿਣਤ ਹੀ ਗਲ ਵੱਢਣ ਵਾਲੇ ਹਨ, ਲੋਕਾਂ ਦਾ ਗਲ ਵੱਢਣ ਵਾਲੇ। ਇੱਥੇ ਗਲ ਵੱਢਣ ਦਾ ਭਾਵ ਆ ਕਤਲ ਕਰਨਾ, ਕਿਸੇ ਨੂੰ ਧੌਣ ਲਾਹ ਦੇਣੀ। ਹੱਤਿਆ ਕਮਾਹੇ, ਹੱਤਿਆਵਾਂ ਕਮਾਉਂਦੇ ਹਨ। ਅਣਗਿਣਤ ਹੀ ਗਲ ਵੱਢਣ ਵਾਲੇ ਲੋਕ ਹਨ ਜੋ ਹੱਤਿਆ ਕਮਾਹੇ, ਹੱਤਿਆਵਾਂ ਕਮਾਉਂਦੇ ਹਨ, ਭਾਵ ਕਿ ਲੋਕਾਂ ਦਾ ਮਰਡਰ ਕਰ ਦਿੰਦੇ ਆ, ਮਾਰ ਦਿੰਦੇ। ਅਸੰਖ ਪਾਪੀ ਪਾਪ ਕਰ ਜਾਹੇ। ਵਾਹਿਗੁਰੂ। ਅਸੰਖ ਪਾਪੀ ਪਾਪ ਕਰ ਜਾਹੇ। ਇਸ ਤੁਕ ਦੇ ਵਿੱਚ ਇੱਕ ਹੀ ਉਚਾਰਨ ਦਾ ਧਿਆਨ ਰੱਖਣਾ ਹੈ, ਬਾਕੀ ਆਲਮੋਸਟ ਠੀਕ ਹੀ ਕਰਦੇ ਆ ਸਾਰੇ। ਉਹ ਹੈਗਾ ਆ ਜਿਹੜੀ ਬਹੁਵਚਨ ਅਨਪੁਰਖ ਦੀ ਕਿਰਿਆ ਆ ਰਹੀ ਆ ਜਾਹੇ, ਜਿਹੜੀ ਆਪਾਂ ਪਹਿਲਾਂ ਵੀ ਕਰ ਚੁੱਕੇ ਆ, ਅਸੰਖ ਜਿਹੜੀ ਅਮਰ ਕਰ ਜਾਹੇ ਜੋਰ ਦੇ ਉੱਤੇ ਦੇ ਤੁਕ ਦੇ ਵਿੱਚ ਜਾਹੇ, ਹਾਹੇ ਸਿਹਾਰੀ ਤੇ ਬਿੰਦੀ ਲਾ ਕੇ ਨੱਕ ਚੋਂ ਆਵਾਜ਼ ਕੱਢਣੀ ਆ। ਨਾਸਕੀ ਉਚਾਰਨ ਜਿਹੜੇ ਗੁਰਸਿੱਖ ਜਮਾਤ ਲਾ ਰਹੇ ਆ, ਨਾਸਕੀ ਉਚਾਰਨ ਦਾ ਭਾਵ ਹੁੰਦਾ ਨੱਕ ਚੋਂ ਆਵਾਜ਼ ਕੱਢਣੀ। ਦੇਖੋ ਆਪਾਂ ਇਹਦਾ ਨੱਕ ਚੋਂ ਆਵਾਜ਼ ਕੱਢਣ ਤੋਂ ਬਗੈਰ ਉਚਾਰਨ ਕਰਾਂਗੇ ਤਾਂ ਆਪਾਂ ਕਹਾਂਗੇ ਜਾਹੇ, ਪਰ ਇਹਦਾ ਕੋਈ ਫਿਰ ਅਰਥ ਨਹੀਂ ਬਣਦਾ। ਸੋ ਨੱਕ ਚੋਂ ਆਵਾਜ਼ ਕੱਢਣੀ ਆ, ਜਾਹੇ ਜਾਹੇ ਜਾਂਦੇ ਹਨ।
ਸੋ ਇਹ ਇੱਕ ਸ਼ਬਦ ਦਾ ਧਿਆਨ ਰੱਖਣਾ ਉਚਾਰਨ ਦਾ ਇਸ ਤੁਕ ਦੇ ਵਿੱਚ। ਅਣਗਿਣਤ ਹੀ ਪਾਪੀ ਹਨ। ਸੋ ਪਾਪੀ ਆਪਾਂ ਜਾਣ ਜਾਣਦੇ ਹਾਂ, ਪਾਪ ਕਰਨ ਵਾਲੇ। ਅਣਗਿਣਤ ਹੀ ਪਾਪ ਕਰਨ ਵਾਲੇ ਮਨੁੱਖ ਆ, ਭਾਵ ਕਿ ਪਾਪੀ ਮਨੁੱਖ ਆ, ਜੋ ਪਾਪ ਕਰ, ਕਿਰਿਆ ਵਿਸ਼ੇਸ਼ਣ ਆ, ਪਾਪ ਕਰਕੇ ਜਾਹੇ ਜਾਂਦੇ ਹਨ, ਇਸ ਸੰਸਾਰ ਤੋਂ ਚਲੇ ਜਾਂਦੇ ਹਨ ਪਾਪ ਕਰਕੇ। ਸੋ ਸਾਰਾ ਹੀ ਕ੍ਰਾਈਮ ਕ੍ਰਾਈਮ ਸਾਰਾ ਹੀ ਅਪਰਾਧੀ ਲੋਕ ਜਿਹੜੇ, ਉਹਨਾਂ ਦੀ ਗੱਲ ਇਸ ਪੌੜੀ 'ਚ ਆਈ ਆ। ਅਸੰਖ ਕੂੜਿਆਰ ਕੂੜੇ ਫਿਰਾਹੇ। ਸੋ ਧਿਆਨ ਰੱਖਣਾ, ਇਸ ਤੁਕ ਦੇ ਵਿੱਚ ਦੋ ਸ਼ਬਦਾਂ ਦਾ ਉਚਾਰਨ ਆਮ ਤੌਰ ਤੇ ਗਲਤ ਹੁੰਦਾ ਆ। ਇੱਕ ਤਾਂ ਕਿਰਿਆ ਦਾ ਹੈਗਾ ਹੀ ਹੈਗਾ ਆ, ਫਿਰਾਹੇ ਜਾਂ ਫਿਰਾਹੇ ਜਾਂ ਫਿਰਾਏ ਜਾਂ ਇਦਾਂ ਪੁੱਠੇ ਸਿੱਧੇ ਉਚਾਰਨ ਕਰਨੇ। ਇਹਦਾ ਉਚਾਰਨ ਹੈਗਾ ਆ ਫਿਰਾਹੇ। ਧਿਆਨ ਰੱਖਣਾ, ਫੇ ਫੱਫੇ ਸਿਹਾਰੀ ਫੇ, ਰਾਰੇ ਕੰਨਾ ਰਾ, ਲੰਬਾ ਰੱਖ ਕੇ ਬੋਲਣਾ, ਹਾਹੇ ਸਿਹਾਰੀ ਛੋਟੀ ਰੱਖਣੀ ਆ ਤੇ ਉੱਤੇ ਬਿੰਦੀ ਲਾਉਣੀ ਆ। ਫਿਰਾਹੇ, ਫਿਰਾਹੇ ਦਾ ਭਾਵ ਫਿਰਦੇ ਹਨ। ਸੇਸੇ ਕਿਰਿਆ ਨੂੰ ਗੁਰੂ ਪਾਤਸ਼ਾਹ ਰਾਰੇ ਨੂੰ ਕੰਨਾ ਲਾਉਣ ਤੋਂ ਬਗੈਰ ਵੀ ਕਿਤੇ ਦਰਜ ਕਰਨਗੇ, ਦੋਵਾਂ ਦਾ ਅਰਥ ਇੱਕੋ ਹੀ ਹੋਊਗਾ, ਪਰ ਉਹਦਾ ਉਚਾਰਨ ਆਪਾਂ ਕਰਾਂਗੇ ਫਿਰੈ, ਫੱਫੇ ਸਿਹਾਰੀ ਰਾਰੇ ਦਲਾਵਾਂ ਬਿੰਦੀ, ਜੇ ਤੇ ਕੰਨਾ ਨਾ ਲੱਗਿਆ ਹੋਵੇ। ਪਰ ਇੱਥੇ ਕੰਨਾ ਲੱਗਿਆ, ਇਸ ਕਰਕੇ ਹਾਹੇ ਸਿਹਾਰੀ ਤੇ ਨਾਸਕੀ ਉਚਾਰਨ ਕਰਾਂਗੇ। ਫਿਰਾਹੇ, ਫਿਰਾਹੇ ਦਾ ਭਾਵ ਫਿਰਦੇ ਹਨ। ਇਹ ਦੂਜਾ ਸ਼ਬਦ ਜਿਹੜਾ ਪਹਿਲਾਂ ਦੱਸਣਾ ਚਾਹੀਦਾ ਸੀ, ਚਲੋ ਹੁਣ ਦੱਸ ਦਿੰਦੇ ਆ, ਉਹਦਾ ਉਚਾਰਨ ਆਮ ਤੌਰ ਤੇ ਗਲਤ ਕੀਤਾ ਜਾਂਦਾ, ਕੁੜਿਆਰ। ਕੱਕੇ ਦਾ ਦਰੌਂਕੜ ਹਟਾ ਕੇ ਔਂਕੜ ਲਾ ਲਿਆ ਜਾਂਦਾ। ਧਿਆਨ ਰੱਖਣਾ ਵਾਹਿਗੁਰੂ, ਇਹ ਬਹੁਤ ਵੱਡੀ ਗਲਤੀ ਆ, ਬਹੁਤ ਜ਼ਿਆਦਾ ਪੱਧਰ ਤੇ ਕੀਤੀ ਜਾਂਦੀ ਹੈ, ਇਹ ਨਹੀਂ ਕਰਨੀ ਆਪਾਂ। ਇਹਨੂੰ ਹਮੇਸ਼ਾ ਹੀ ਕੂੜਿਆਰ ਕਹਿਣਾ ਹੈ, ਕੱਕੇ ਦਾ ਦਲੌਂਕੜ ਜਿਹੜਾ ਆ ਉਹਨੂੰ ਆਪਾਂ ਹਟਾ ਕੇ ਔਂਕੜ ਨਹੀਂ ਲਾਉਣਾ। ਕੂੜਿਆਰ, ਅਸੰਖ ਦਾ ਭਾਵ ਅਣਗਿਣਤ, ਕੂੜਿਆਰ ਕਿ ਜਿਨ੍ਹਾਂ ਦੇ ਹਿਰਦੇ ਜਿਹੜੇ ਆ ਝੂਠ ਦਾ ਘਰ ਬਣ ਚੁੱਕੇ ਆ। ਆਰ ਸ਼ਬਦ ਜਿਹੜਾ ਆਲਿਆ ਤੋਂ ਬਦਲਿਆ ਹੋਇਆ ਰੂਪ ਹੈ, ਆਲਿਆ ਹੁੰਦਾ ਘਰ ਤੇ ਕੂੜ ਕੂੜ ਦੇ, ਕੂੜ ਵਿੱਚ ਰਹਿਣ ਵਾਲੇ ਜਾਂ ਕਹਿ ਸਕਦੇ ਹਾਂ। ਤੇ ਇਹਦਾ ਅੱਖਰੀ ਅਰਥ ਹੈ ਕਿ ਜਿਨ੍ਹਾਂ ਦੇ ਹਿਰਦੇ ਝੂਠ ਦਾ ਘਰ ਹਨ, ਭਾਵ ਕਿ ਝੂਠੇ ਮਨੁੱਖ ਜਿਨ੍ਹਾਂ ਦਾ ਜੀਵਨ ਹੀ ਝੂਠਾ ਆ। ਅਣਗਿਣਤ ਹੀ ਕੂੜਿਆਰ ਹਨ, ਝੂਠੇ ਜੀਵਨ ਵਾਲੇ ਜਾਂ ਜਿਨ੍ਹਾਂ ਦੇ ਹਿਰਦੇ ਝੂਠੇ ਝੂਠ ਦਾ ਘਰ ਬਣ ਚੁੱਕੇ ਆ। ਕੂੜੇ ਇਹ ਅੜਾੜੇ ਸਿਹਾਰੀ ਦੇ ਅਰਥਾਂ ਚ ਲੈਣਾ ਆਪਾਂ ਇਹਨੂੰ, ਲਾਵਾਂ ਲੱਗੀਆਂ ਆ ਪਰ ਆਪਾਂ ਸਿਹਾਰੀ ਦੇ ਅਰਥਾਂ ਚ ਲੈਣਾ। ਕੂੜ ਵਿੱਚ ਭਾਵ ਕਿ ਝੂਠ ਵਿੱਚ ਫਿਰਾਹੇ ਫਿਰਦੇ ਹਨ। ਅਣਗਿਣਤ ਹੀ ਕੂੜਿਆਰ ਲੋਕ ਹਨ, ਭਾਵ ਕਿ ਜਿਨ੍ਹਾਂ ਦੇ ਹਿਰਦੇ ਝੂਠ ਦਾ ਘਰ ਬਣ ਚੁੱਕੇ ਆ। ਤੇ ਕੂੜੇ ਫਿਰਾਹੇ ਦਾ ਭਾਵ ਹੈ ਕਿ ਝੂਠ ਵਿੱਚ ਹੀ ਫਿਰਦੇ ਰਹਿੰਦੇ ਹਨ, ਫਿਰਦੇ ਹਨ, ਸਾਰੀ ਜ਼ਿੰਦਗੀ ਝੂਠ ਵਿੱਚ ਹੀ ਵਿਚਰਦੇ ਆ, ਉਹ ਝੂਠ ਹੀ ਬੋਲਦੇ ਰਹਿੰਦੇ ਆ ਤੇ ਝੂਠਾ ਹੀ ਜੀਵਨ ਹੁੰਦਾ ਤੇ ਹਰ ਥਾਂ ਤੇ ਝੂਠ ਹੀ ਪ੍ਰਧਾਨ ਹੁੰਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਅਸੰਖ ਮਲੇਛ ਮਲ ਭਖ ਖਾਹੇ।
ਮਲੇਛ ਦਾ ਧਿਆਨ ਰੱਖਣਾ ਕਿ ਛੱਛਾ ਪੂਰੇ ਤਰੀਕੇ ਨਾਲ ਬੋਲਿਆ ਜਾਵੇ। ਤੇ ਇਹਦੇ ਵਿੱਚ ਫੇਰ ਕਿਰਿਆ ਆ ਰਹੀ ਆ, ਮਲ ਜਿਹੜਾ ਆ, ਮੇਰੇ ਖਿਆਲ ਮਲ ਇਹਦਾ ਉਚਾਰਨ ਲੋੜ ਨਹੀਂ ਆ, ਮਲ ਕਹਿਣ ਦੀ, ਮਲ ਮਲ। ਭਖ ਭਾਵ ਕਿ ਇਹ ਕਿਰਿਆ ਵਿਸ਼ੇਸ਼ਣ ਬਣਾਉਣਾ ਹੈ। ਭਖ ਹੁੰਦਾ ਖਾਣਾ, ਪਰ ਇੱਥੇ ਇਹਦਾ ਉਚਾਰਨ, ਇਹਦਾ ਅਰਥ ਕਰਨਾ ਹਾਬੜਿਆਂ ਵਾਂਗ, ਕਿਉਂਕਿ ਖਾ ਹੀ ਕਿਰਿਆ ਵੱਖਰੀ ਆ ਰਹੀ ਹੈ। ਇਹ ਕਰਕੇ ਭਖ ਦਾ ਉਚਾਰਨ ਜਿਹੜਾ ਆ, ਭਖ ਦਾ ਅਰਥ ਆਪਾਂ ਕਿਰਿਆ ਵਿਸ਼ੇਸ਼ਣ ਵਜੋਂ ਲੈ ਲੈਣਾ ਆ। ਤੇ ਮਲ ਦਾ ਭਾਵ ਆ ਮੈਲ, ਗੰਦ, ਮਲ ਇੱਛ। ਮਲੇਛ ਦਾ ਅਰਥ ਇਹਨਾਂ ਨੇ ਆਪਾਂ ਦੇਖਿਆ ਆ ਕਿ ਮਲੇਛ, ਮਲ ਇੱਛ, ਮਲ ਗੰਦ ਖਾਣ ਵਾਲਾ। ਆਮ ਤੌਰ ਦੇ ਉੱਤੇ ਇਹ ਵੀ ਧਿਆਨ ਰੱਖਣਾ ਕਿ ਜਿਹੜਾ ਮਲੇਛ ਸ਼ਬਦ ਆਇਆ ਤੇ ਇੱਕ ਸ਼ਬਦ ਆਉਂਦਾ ਮਲੇਛ, ਇੱਕ ਆਉਂਦਾ ਆ ਕਾਫਰ। ਸੋ ਭਾਰਤ ਦੇ ਵਿੱਚ ਦੋ ਵੱਡੇ ਧਰਮ ਪ੍ਰਧਾਨ ਰਹੇ ਆ, ਅੱਜ ਵੀ ਹੈਗੇ ਆ, ਪਰ ਅੱਜ ਥੋੜਾ ਜਿਹਾ ਘੱਟ ਕੱਟੜਤਾ ਜਾਂ ਕਹਿ ਲਓ ਜਾਂ ਸਿੱਧੇ ਤੌਰ ਦੇ ਉੱਤੇ ਨਹੀਂ, ਪਰ ਫਿਰ ਵੀ ਉਹ ਕੀ ਕਰਦੇ ਆ, ਜਿਹੜੇ ਹਿੰਦੂ ਆ ਉਹ ਮੁਸਲਮਾਨਾਂ ਨੂੰ ਮਲੇਛ ਕਹਿੰਦੇ ਆ, ਜਿਹੜੇ ਮੁਸਲਮਾਨ ਆ ਉਹ ਹਿੰਦੂਆਂ ਨੂੰ ਕਾਫਰ ਕਹਿੰਦੇ ਆ। ਸੋ ਇਹ ਸ਼ਬਦ ਇਸ ਰੂਪ 'ਚ ਵੀ ਵਰਤਿਆ ਜਾਂਦਾ ਆ, ਪਰ ਆਪਾਂ ਇੱਥੇ ਉਹੀ ਅਰਥ ਲਵਾਂਗੇ ਜਿਹੜੇ ਗੁਰੂ ਪਾਤਸ਼ਾਹ ਨੇ ਲਏ ਆ। ਸੋ ਇੱਥੇ ਮਲੇਛ ਦਾ ਭਾਵ ਹੈ ਮਲ ਇੱਛ, ਭਾਵ ਕਿ ਮਲ ਗੰਦ ਖਾਣ ਵਾਲੇ, ਮਲ ਭਾਵ ਗੰਦ, ਭਖ ਹਾਬੜਿਆਂ ਵਾਂਗ, ਭਖ ਕੇ ਜਾਂ ਹਾਬੜਿਆਂ ਵਾਂਗ। ਖਾਹੀ ਦਾ ਉਚਾਰਨ ਧਿਆਨ ਰੱਖਣਾ, ਭਖ ਤੇ ਅੱਧਕ ਲਾ ਕੇ ਬੋਲਣਾ, ਖਾਹੀ ਹਾਹੇ ਸਿਹਾਰੀ ਤੇ ਫਿਰ ਬਿੰਦੀ ਲਾਉਣੀ ਆ। ਸੋ ਇਸ ਤੁਕ ਦੇ ਵਿੱਚ ਉਚਾਰਨ ਦਾ ਧਿਆਨ ਰੱਖਣਾ ਆ ਕਿ ਹਾਹੇ ਸਿਹਾਰੀ ਤੇ ਬਿੰਦੀ ਲਾ ਕੇ ਆਪਾਂ ਨਾਸਕੀ ਉਚਾਰਨ ਕਰਾਂ, ਅਨਪੁਰਖ ਬਹੁਵਚਨ ਦੀ ਕਿਰਿਆ ਆ। ਇਹਨੂੰ ਖਾਹੇ ਜਾਂ ਖਾਏ ਜਾਂ ਇਦਾਂ ਦੇ ਪੁੱਠੇ ਸਿੱਧੇ ਉਚਾਰਨ ਨਹੀਂ ਕਰਨੇ। ਅਣਗਿਣਤ ਹੀ ਮਲੇਛ ਹਨ, ਭਾਵ ਕਿ ਗੰਦ ਖਾਣ ਵਾਲੇ ਹਨ, ਗੰਦ ਖਾਣ ਵਾਲੇ ਮਨੁੱਖ ਹਨ। ਮਲ ਭਖ ਖਾਹੇ, ਮਲ ਗੰਦ ਖਾਂਦੇ ਆ, ਹਾਬੜਿਆਂ ਵਾਂਗ ਖਾਂਦੇ ਆ। ਮਲ ਗੰਦ, ਗੰਦ ਖਾਣ ਵਾਲੇ। ਅਸੰਖ ਨਿੰਦਕ ਸਿਰ ਕਰੈ ਭਾਰ। ਇੱਥੇ ਆਪਾਂ ਇਸ ਤੁਕ ਦੇ ਵਿੱਚ ਦੋ ਕੁ ਉਚਾਰਨਾਂ ਦਾ ਧਿਆਨ ਰੱਖਣਾ ਆ। ਇੱਕ ਤੇ ਅਨਪੁਰਖ ਬਹੁਵਚਨ ਦੀ ਕਿਰਿਆ ਆ ਕਰੈ, ਇਹਨੂੰ ਕਰੈ ਆਮ ਤੌਰ ਤੇ ਕਰੈ ਕਹਿ ਦਿੱਤਾ ਜਾਂਦਾ, ਤਾਂ ਵਾਹਿਗੁਰੂ ਇੱਕ ਵਚਨ ਦੀ ਕਿਰਿਆ ਬਣਾਤੀ ਤੁਸੀਂ। ਗੁਰੂ ਸਾਹਿਬ ਨੂੰ ਨਹੀਂ ਪਤਾ ਕਿ ਮੈਂ ਇੱਥੇ ਇਹਨੂੰ ਇੱਕ ਵਚਨ ਵਾਂਗੂ ਲਿਖਾਂ, ਕੱਕਾ ਰਾਰੇ ਦਲਾਵਾਂ ਕਰੈ, ਕਰੈ ਕਹਿ ਦਿੱਤਾ ਜਾਂਦਾ ਆਮ ਤੌਰ ਤੇ। ਦੂਜਾ ਉਚਾਰਨ ਇਹਦਾ ਕੀਤਾ ਜਾਂਦਾ ਕਰੇ, ਰਾਰੇ ਨੂੰ ਲਾਵਾਂ। ਤੀਜਾ ਉਚਾਰਨ ਕੀਤਾ ਜਾਂਦਾ ਕਰਹੇ। ਇਹ ਤਿੰਨੇ ਹੀ ਅਸ਼ੁੱਧ ਉਚਾਰਨ ਹੈ। ਸੋ ਇਹਦਾ ਉਚਾਰਨ ਕਰਾਂ ਕਰੈ, ਕਰੈ ਭਾਵ ਕਰਦੇ ਹਨ, ਕੱਕਾ ਰਾਰੇ ਦਲਾਵਾਂ ਬਿੰਦੀ। ਤੇ ਭਾਰ ਦਾ ਧਿਆਨ ਰੱਖਣਾ ਕਿ ਭੱਬਾ ਬੋਲਣਾ, ਭਾਰ ਪਾਰ ਮੁੜ ਪੋਲਾ ਜਾਂ ਪਾਰ ਨਹੀਂ ਬਣਾ ਦੇਣਾ ਇਹਨੂੰ, ਭਾਰ। ਸੋ ਪਾਰ ਸ਼ਬਦ ਵੀ ਗੁਰਬਾਣੀ ਚ ਆਉਂਦਾ, ਉਹਦਾ ਅਰਥ ਹੋਰ ਆ।
ਸਿਰ ਦੇ ਰਾਰੇ ਸਿਹਾਰੀ ਹੈ, ਸੰਬੰਧਕੀ ਅਰਥਾਂ 'ਚ ਸਿਰ ਤੇ। ਅਸੰਖ ਅਣਗਿਣਤ, ਨਿੰਦਕ ਬਹੁਵਚਨ ਆ, ਅਣਗਿਣਤ ਹੀ ਨਿੰਦਕ ਹਨ। ਇਸ ਸੰਸਾਰ ਦੇ ਵਿੱਚ ਅਣਗਿਣਤ ਹੀ ਮਨੁੱਖ ਜਿਹੜੇ ਆ ਨਿੰਦਕ ਹਨ। ਕੀ ਕਰਦੇ ਆ ਉਹ? ਸਿਰ ਕਰੈ ਭਾਰ, ਸਿਰ ਤੇ ਭਾਰ ਕਰਦੇ ਹਨ। ਦੇਖੋ ਇਹਦੇ ਅੱਖਰੀ ਅਰਥ ਹੈਗੇ ਸਿਰ ਤੇ, ਸਿਰ ਉੱਤੇ ਭਾਰ ਕਰਦੇ ਹਨ। ਕਰੈ ਭਾਵਾ ਕਰਦੇ ਹਨ, ਤੇ ਭਾਵ ਅਰਥ ਇਹਦੇ ਕਰਾਂ ਕਿ ਉਹ ਆਪਣੇ ਸਿਰ ਦੇ ਉੱਤੇ ਨਿੰਦਿਆ ਦਾ ਭਾਰ ਚੁੱਕਦੇ ਹਨ, ਆਪਣੇ ਸਿਰ ਤੇ ਨਿੰਦਾ ਦਾ ਭਾਰ ਚੁੱਕਦੇ ਹਨ। ਇਹਦੇ ਅਰਥ ਇਹ ਹੈ। ਅੱਖਰੀ ਅਰਥ ਹੈਗਾ ਸਿਰ ਤੇ ਭਾਰ ਕਰਦੇ ਹਨ, ਭਾਵ ਅਰਥ ਹੈਗਾ ਕਿ ਲੋਕਾਂ ਦੀ ਨਿੰਦਿਆ ਕਰ ਕਰਕੇ ਤੇ ਉਹ ਨਿੰਦਿਆ ਦਾ ਭਾਰ ਆਪਣੇ ਸਿਰ ਤੇ ਚੁੱਕਦੇ ਹਨ। ਨਾਨਕ ਨੀਚ ਕਹੈ ਵਿਚਾਰ, ਇੱਥੇ ਨੀਚ ਤੇ ਆਪਾਂ ਵਿਸ਼ਰਾਮ ਲਾਂਗੇ। ਨਾਨਕ ਨੀਚ ਕਹੈ ਵਿਚਾਰ, ਵੈਸੇ ਇੱਥੇ ਇੰਨੀ ਜ਼ਿਆਦਾ ਵਿਸ਼ਰਾਮ ਦੀ ਜ਼ਰੂਰਤ ਨਹੀਂ ਕਿਉਂਕਿ ਨਾਲ ਜਿਹੜੀ ਕਿਰਿਆ ਆ, ਪਰ ਇੱਥੇ ਆਪਾਂ ਇਹਨੂੰ ਲਘੂ ਵਿਸ਼ਰਾਮ ਸਮਝ ਸਕਦੇ ਹਾਂ। ਨਾਨਕ ਨੀਚ ਕਹੈ ਵਿਚਾਰ, ਨੀਚ ਨਾਨਕ, ਗੁਰੂ ਸਾਹਿਬ ਆਪਣੇ ਆਪ ਦੇ ਵਾਸਤੇ ਇਸ ਤੁਕ ਦੇ ਵਿੱਚ ਸ਼ਬਦ ਜਿਹੜਾ ਨੀਚ ਵਰਤ ਰਹੇ ਆ। ਨਾਨਕ ਦੇ ਕੱਕੇ ਨੂੰ ਔਂਕੜ ਆ ਕਿ ਨੀਚ ਨਾਨਕ, ਭਾਵ ਕਿ ਇੱਥੇ ਨੀਚ ਦਾ ਭਾਵ ਆ ਕੋਈ ਵਿਕਾਰੀ ਜਾਂ ਇੱਦਾਂ ਦੇ ਸ਼ਬਦ ਨਹੀਂ, ਜਾਂ ਨੀਵੀਂ ਜਾਤ ਦੀ ਕੋਈ ਗੱਲ ਨਹੀਂ ਹੈਗੀ ਜਾਂ ਕੁਛ। ਇੱਥੇ ਨੀਚ ਦਾ ਭਾਵ ਆ ਨੀਵਾਂ, ਨਿਮਾਣਾ, ਨਿਮਾਣਾ ਨਾਨਕ, ਨੀਵਾਂ ਨਾਨਕ, ਆਪਣੇ ਆਪ ਨੂੰ ਨੀਵਾਂ ਗੁਰੂ ਸਾਹਿਬ ਦੱਸ ਰਹੇ ਆ। ਦੇਖੋ ਕਿੱਡੀ ਗੱਲ ਆ, ਕਿਉਂਕਿ ਇੱਥੇ ਅਹ ਗੱਲ ਵੀ ਵਿਕਾਰੀ ਮਨੁੱਖਾਂ ਦੀ ਕੀਤੀ ਆ। ਸੋ ਗੁਰੂ ਪਾਤਸ਼ਾਹ ਇੱਕ ਤਰੀਕੇ ਨਾਲ ਸਮਝਾ ਰਹੇ ਆ ਕਿ ਬਹੁਤ ਡਰ ਕੇ ਰਹਿਣਾ ਚਾਹੀਦਾ ਅਕਾਲ ਪੁਰਖ ਵਾਹਿਗੁਰੂ ਤੋਂ। ਅੱਛਾ, ਇਸ ਤੁਕ ਦੇ ਵਿੱਚ ਇੱਕ ਉਚਾਰਨ ਆਮ ਤੌਰ ਤੇ ਹੀ ਗਲਤ ਕੀਤਾ ਜਾਂਦਾ, ਉਹਦਾ ਧਿਆਨ ਰੱਖ ਲਈਏ ਕਿ ਕਹੈ ਨੂੰ ਕਹਿ ਕਿਹਾ ਜਾਂਦਾ, ਕੱਕੇ ਨੂੰ ਦੁਲਾਵਾਂ ਲਾ ਕੇ। ਸੋ ਉਹ ਵੀ ਅਸ਼ੁੱਧ ਉਚਾਰਨ ਆ, ਲੋੜ ਨਹੀਂ ਹੈਗੀ, ਮੈਨੂੰ ਲੱਗਦਾ ਕਿ ਆਮ ਹੀ ਕੀਤਾ ਜਾਂਦਾ ਆ, ਨੜਿਨਵੇਂ ਪਰਸੈਂਟ ਕੀਤਾ ਜਾਂਦਾ। ਆਮ ਦਾ ਭਾਵ ਆਮ ਮੈਂ ਕਹਿ ਰਿਹਾ ਨੜਿਨਵੇਂ ਪ੍ਰਤੀਸ਼ਤ ਜਿਹੜੇ ਆ ਇਹਨੂੰ ਕਹਿ ਬੋਲਦੇ ਆ, ਉਹ ਗਲਤ ਉਚਾਰਨ ਆ। ਮੈਨੂੰ ਨਹੀਂ ਲੱਗਦਾ ਕਿ ਕਹਿ ਇਹਨੂੰ ਕਹਿਣ ਦੀ ਲੋੜ ਆ। ਕਹੈ ਕੱਕਾ ਮੁਕਤਾ ਰੱਖ ਕੇ ਇੱਦਾਂ ਦਾ ਇੱਦਾਂ ਹੀ ਉਚਾਰਨ ਕੀਤਾ ਜਾ ਸਕਦਾ ਜਿੱਦਾਂ ਗੁਰੂ ਪਾਤਸ਼ਾਹ ਨੇ ਪਾਇਆ। ਨਾਨਕ ਨੀਚ ਕਹੈ ਵਿਚਾਰ, ਨੀਚ ਨਾਨਕ ਭਾਵ ਕਿ ਨਿਮਾਣਾ ਨਾਨਕ ਇਹ ਵਿਚਾਰ ਕਹਿੰਦਾ ਹੈ, ਇਹ ਵਿਚਾਰ ਆਖਦਾ ਹੈ। ਕਿਹੜੀ ਵਿਚਾਰ? ਜਿਹੜੀ ਉੱਪਰ ਦੱਸੀ ਗਈ ਹੈ ਤੇ ਜਿਹੜੀ ਗੁਰੂ ਸਾਹਿਬ ਹੁਣ ਕਹਿਣ ਲੱਗਿਆ। ਵਾਰਿਆ ਨਾ ਜਾਵਾਂ ਏਕ ਵਾਰ, ਧਿਆਨ ਰੱਖਣਾ ਨਾ ਕੰਨਾ ਬਿੰਦੀ ਛੋਟਾ, ਜਾਵਾਂ ਵਾਵੇ ਕੰਨਾਂ ਤੇ ਬਿੰਦੀ, ਏਕ ਵਾਰ ਨੂੰ ਵਾਰ ਕਹਿਣਾ, ਬਾਰ ਨਹੀਂ ਕਹਿਣਾ। ਕਿ ਹੇ ਅਕਾਲ ਪੁਰਖ, ਮੈਂ ਤੇਰੇ ਤੋਂ ਇੱਕ ਵਾਰ ਵੀ ਵਾਰਿਆ ਨਾ ਜਾਵਾਂ, ਵਾਰਿਆ ਜਾਣ ਜੋਗਾ ਨਹੀਂ ਹਾਂ।
ਮੈਂ ਤੇਰੇ ਤੋਂ ਇੱਕ ਵਾਰ ਵੀ ਵਾਰਿਆ ਨਹੀਂ ਜਾਂਦਾ ਹਾਂ, ਵਾਰਿਆ ਜਾਣ ਜੋਗਾ ਨਹੀਂ ਹਾਂ। ਜੋ ਤੁਧ ਭਾਵੈ ਸਾਈ ਭਲੀ ਕਾਰ। ਇਸ ਤੁਕ ਦੇ ਵਿੱਚ ਭਾਵੈ ਧਿਆਨ ਰੱਖਣਾ ਕਿ ਭਾਵੈ ਭੱਬਾ ਪੂਰਾ ਬੋਲਿਆ ਜਾਵੇ, ਵਾਵੇ ਦਲਾਵਾਂ ਇਦਾਂ ਹੀ ਨਾਸਕੀ ਉਚਾਰਨ ਨਹੀਂ ਕਰਨਾ। ਸਾਈ ਜਿਹੜਾ ਇਦਾਂ ਦਾ ਇਦਾਂ ਹੀ ਬੋਲਣਾ ਆ, ਤੇ ਭਲੀ ਲੱਲੇ ਪੈਰ ਬਿੰਦੀ ਲਾ ਲਓ ਤੇ ਜ਼ਿਆਦਾ ਵਧੀਆ। ਤੇ ਇਸ ਤੁਕ ਦੇ ਅਰਥ ਹੈ ਕਿ ਜੋ ਤੁਧ ਭਾਵੈ, ਤੁਧ ਭਾਵੈ ਤੈਨੂੰ, ਹੇ ਅਕਾਲ ਪੁਰਖ ਜੋ ਤੈਨੂੰ ਚੰਗੀ ਲੱਗਦੀ ਹੈ, ਸਾਈ ਭਲੀ ਕਾਰ, ਉਹ ਹੀ ਕਾਰ ਭਲੀ ਹੈ। ਭਾਵ ਕਿ ਭਾਵ ਅਰਥ ਕਰ ਸਕਦੇ ਕਿ ਉਹ ਹੀ ਕੰਮ ਚੰਗਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਪਰ ਅੱਖਰੀ ਅਰਥਾਂ ਵਿੱਚ ਆਪਾਂ ਨੂੰ ਕਰਨਾ ਪਊਗਾ ਕਿ ਉਹ ਹੀ ਭਲੀ ਹੈ, ਉਹ ਹੀ ਕਾਰ ਭਲੀ ਹੈ ਜੋ ਤੈਨੂੰ ਭਲੀ ਲੱਗਦੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਹੇ ਆਕਾਰ ਤੋਂ ਰਹਿਤ ਪਰਮਾਤਮਾ, ਹੇ ਨਿਰੰਕਾਰ, ਤੂੰ ਸਦਾ ਅਟਲ ਰਹਿਣ ਵਾਲਾ ਹੈ, ਤੂੰ ਸਦਾ ਸਲਾਮਤ ਹੈ, ਤੂੰ ਹਮੇਸ਼ਾ ਅਟਲ ਰਹਿਣ ਵਾਲਾ ਹੈ। ਸੋ ਇਹ ਇਸ ਪੌੜੀ ਦੀ ਵਿਚਾਰ ਆ ਜੋ ਆਪਾਂ ਅਠਾਰਵੀਂ ਪੌੜੀ ਪੜ੍ਹੀ ਆ, ਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਲੋੜ ਅਨੁਸਾਰ ਅੱਖਰੀ ਅਰਥ ਤੇ ਉਚਾਰਨ ਦਾ ਧਿਆਨ ਰੱਖਣਾ ਰੱਖਿਆ ਤੇ ਭਾਵ ਅਰਥ ਕੀਤੇ ਆ। ਭੁੱਲਾਂ ਚੁੱਕਾਂ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਬਖਸ਼ ਲੈਣ। ਇੱਥੇ ਹੀ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।